ਲਓ ਜੀ, ਚੱਲਦਾ ਪਹਿਲੇ ਹਾਈ ਚ। ਇੱਕ ਸੌ ਅਠਾਈ ਸੀ, ਪੀ ਆਰ ਇੱਕ ਸੌ ਅਠਾਈ ਦੇ ਨੌ ਖੇਤ ਸੀ ਇਹ ਪੀ ਆਰ ਇੱਕ ਸੌ ਅਠਾਈ ਦੇ, ਤੇ ਭਰ ਜਾਣੀ ਪੂਰੀ ਟਰੈਲੀ ਆਪਣੇ ਨੌ ਖੇਤਾਂ। ਕੀ ਹਾਲ ਚਾਲ ਨੇ? Punjab tractor YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਵਲੋਗ ਕਰਦੇ ਆ ਸ਼ੁਰੂ। ਲੱਗੇ ਅਸੀਂ ਝੋਨਾ ਵੱਢਣ ਕੱਲ ਦਾ, ਕੱਲ ਵੀ ਦਿਹਾੜੀ ਲਾਈ ਪੂਰੀ ਆਪਣੀ ਤੇ ਅੱਜ ਵੀ ਦਿਹਾੜੀ ਲਾਉਣੀ ਆ। ਕੰਮ ਆਪਣਾ ਹੋ ਗਿਆ ਪੱਚੀ ਖੇਤ ਵੱਢ ਹੋ ਗਏ, ਪੱਚੀ ਤੀਹ ਦੇ ਲਾਗੇ ਲਾਗੇ। ਦੋ ਟਰੈਲੀਆਂ ਭਰ ਗਈਆਂ ਸੀ, ਇੱਕ ਕੱਲ ਵੱਡੀ ਭਰ ਗਈ, ਇੱਕ ਅਠਾਰਾਂ ਫੁੱਟੀ ਭਰੀ ਹੋਈ ਸੀ, ਪੰਦਰਾਂ ਫੁੱਟੀ ਸੌਰੀ ਪੰਦਰਾਂ ਫੁੱਟੀ ਤੇ ਵੱਡੀ ਲੈ ਕੇ ਗਏ ਉਹ ਆ, ਤੇ ਇੱਕ ਆਹ ਭਰੀ ਖੜੀ ਆ, ਇਹ ਬਾਅਦ ਚ ਲੈ ਕੇ ਜਾਂਦੇ ਆ। ਫਿਰ ਉਹ ਆਊਗੇ, ਫਿਰ ਨਿਕਲਦੇ ਆ ਵੱਢਣ। ਅਠਾਰਾਂ ਫੁੱਟੀ ਲੈ ਕੇ ਜਾਣੀ ਅੱਜ। ਤਿੰਨ ਚਾਰ ਟਰੈਲੀਆਂ ਭਰਨੀਆਂ, ਵਿਹਲੀਆਂ ਖੜੀਆਂ, ਤੇ ਨਿਕਲਦੇ ਆ ਲੈ ਕੇ। ਦੋਨੇ ਸੋਨਾਲੀਕਾ ਲੈ ਗਏ ਉਹ ਆ ਮੰਡੀ ਨੂੰ। ਤੇ ਸਵਰਾਜ ਖੜਾ ਇੱਧਰ, ਇੱਕ ਲਿਆਂਦਾ ਸੀ ਸੋਲਿਸ, ਉਹ ਖੇਤ ਵਾਹੁਣ ਗਿਆ ਅਠਾਰਾਂ ਇਹ ਤਵੀਆਂ ਨਾਲ, ਉਹ ਵੀ ਬੰਦਿਆਂ ਨੇ ਭੇਜਿਆ ਕਿਸੇ ਨੇ, ਕਹਿੰਦੇ ਖੋਲੋ ਮਾੜਾ ਜਿਹਾ ਟਰੈਕਟਰ ਜ਼ੋਰ ਨਹੀਂ ਮਾਰਦਾ। ਉਹ ਆਲੂ ਵਾਲੇ ਖੇਤ ਵਾਹੁਣ ਗਿਆ ਬੰਦਾ, ਉੱਧਰ ਵੀ ਜਾਂਦੇ, ਜੇ ਵੀਡੀਓ ਬਣਦੀ ਤਾਂ ਬਣਾਉਂਦੇ ਆ ਉੱਧਰ ਜਾ ਕੇ ਵੀ। ਫਿਰ ਨਿਕਲਦੇ ਆ ਖੇਤਾਂ ਨੂੰ। ਆ ਗਿਆ ਟਰੈਕਟਰ ਟਰੈਲੀ ਖਾਲੀ ਕਰਕੇ, ਤੇ ਹੁਣ ਨਿਕਲਦੇ ਆ ਆਪਾਂ। ਟਰੈਲੀ ਖੋਲ ਦੇਣੀ ਆ, ਇੱਕੀ ਹਲ ਪਾਉਂਦੇ ਇਹਦੇ ਪਿੱਛੇ, ਤੇ ਫਿਰ ਵਾਹੁੰਦੇ ਆ ਖੇਤ ਉੱਧਰ। ਉੱਧਰ ਹੀ ਵਾਢੀ ਚੱਲਦੀ ਆ ਤੇ ਉੱਧਰ ਹੀ ਖੇਤ ਆ ਥੋੜੇ ਵਾਹੁਣ ਵਾਲੇ, ਤੇ ਖੋਲਦੇ ਆ ਮਾੜਾ ਜਿਹਾ ਜ਼ੋਰ ਲਵਾਉਂਦੇ ਇਹਦਾ, ਕਰਦੇ ਆ ਚੈੱਕ। ਇੱਕੀ ਹਲ ਪਾ ਕੇ ਲੈ ਕੇ ਜਾਂਦੇ ਹੁਣ, ਤੇ ਫਿਰ ਮਿਲਦੇ ਆ ਖੇਤਾਂ 'ਚ। ਫਾਲੇ ਆ ਫਾਲੇ ਹੁਣ ਇੱਕੀ, ਤੇ ਨਿਕਲਦੇ ਆ ਖੇਤਾਂ ਨੂੰ, ਜਾ ਕੇ ਪਾਉਂਦੇ ਆ ਵਲੋਗ। ਉੱਥੇ ਵੀ ਚੱਲਦਾ ਕੰਮ ਵਾਢੀ ਦਾ ਉੱਧਰ, ਤੇ ਨਾਲੋਂ ਨਾਲ ਵਾਢੀ ਹੋਈ ਜਾਊਗੀ, ਨਾਲੋਂ ਨਾਲ ਜਾ ਕੇ ਫਿਰ ਪਾਉਂਦਾ ਵਲੋਗ, ਜੁੜੇ ਰਹੋ। ਲਓ ਜੀ, ਪਹੁੰਚ ਗਏ ਖੇਤਾਂ 'ਚ। ਉੱਧਰ ਚੱਲਦੀ ਆ ਮਸ਼ੀਨ, ਤੇ ਆਪਾਂ ਲੈ ਕੇ ਜਾਂਦੇ ਆ ਜਿੱਧਰ ਆਲੂਆਂ ਵਾਸਤੇ ਪਾਉਣੇ ਖੇਤ। ਕਰਦੇ ਆ ਟੈਸਟਿੰਗ ਇੱਕੀ ਹਲਾਂ ਦੀ, ਤੇ ਸਵਰਾਜ ਵੀ ਇੱਧਰ ਹੀ ਖੜਾ ਵਾ। ਤੇ ਕਰਦੇ ਆ ਸ਼ੁਰੂ ਟੈਸਟਿੰਗ ਇਹਦੀ। ਤੇ ਇੱਧਰ ਖੜਾ ਸਵਰਾਜ ਅਠਾਰਾਂ ਫੁੱਟੀ ਪਿੱਛੇ, ਅਠਾਰਾਂ ਫੁੱਟੀ ਪਾਈ ਹੋਈ ਇਹਦੇ ਪਿੱਛੇ, ਤੇ ਉੱਧਰ ਖੜੀ ਅਠਾਈ ਫੁੱਟੀ ਵੱਡੇ ਨੱਬੇ ਐਚ ਪੀ ਪਿੱਛੇ। ਇਹਦੇ ਪਿੱਛੇ ਪਾਇਆ ਟਰਾਲਾ। ਤੇ ਅੱਜ ਇੱਧਰ ਨੌ ਕੁ ਖੇਤ ਵਾ, ਤੇ ਇਹ ਵੱਢਣੇ ਆ। ਇੱਕ ਅਠਾਰਾਂ ਫੁੱਟੀ ਖੜੀ ਟਰੈਲੀ, ਇਹ ਦੋ ਹੀ ਭਰਨੀਆਂ ਅੱਜ। ਦੇਖੋ ਬਾਕੀ ਦੋ ਟਰੈਲੀਆਂ ਤਾਂ ਹੋਰ ਵੀ ਖੜੀਆਂ ਘਰੇ, ਜੇ ਲੋੜ ਪਈ ਤਾਂ ਪਾ ਲਿਆਵਾਂਗੇ।
ਤੇ ਉਹ ਖੜਾ ਸਵਰਾਜ ਤੇ ਨਵਾਂ ਸੋਨਾਲੀਕਾ। ਵਾਹੁਣੇ ਅੱਜ ਆਲੂ ਵਾਲੇ ਖੇਤ ਨੂੰ ਨਾ ਫਾਲਿਆਂ ਦੇ ਨਾਲ। ਆਪਣੇ ਆ ਜਿਹੜੇ ਖੇਤ ਨੌ ਖੇਤ ਆ, ਤੇ ਨੌ ਖੇਤਾਂ ਚ ਨੌ ਡੇਢ ਦੋ ਖੇਤ ਰਹਿ ਗਏ ਵੱਢਣ ਨੂੰ। ਤੇ ਟਰੈਲੀ ਥੋੜੀ ਜਿਹੀ ਪਿੱਛੋਂ ਖਾਲੀ ਆ ਅੱਧੀ। ਖੇਤ ਗਿੱਲੇ ਆ ਥੋੜੇ ਜਿਹੇ, ਗਿੱਲ ਹੈਗੀ ਖੇਤਾਂ 'ਚ ਅਜੇ, ਥੋੜੇ ਥੋੜੇ ਟਾਇਰ ਬਹਿੰਦੇ ਆ। ਉਧਰ ਜ਼ਿਆਦਾ ਹੀ ਗਿੱਲੇ ਆ ਜਿੱਧਰ ਮਸ਼ੀਨ ਚੱਲਦੀ ਪਰਲੇ ਖੇਤਾਂ 'ਚ, ਤੇ ਇਸ ਕਰਕੇ ਇੱਧਰ ਹੀ ਉੱਪਰ ਹੀ ਭਰਾ ਲਾਣੀ ਆ ਜਿੰਨੀ ਕੁ ਭਰਾ ਹੁੰਦੀ। ਆਪਣਾ ਇਹ ਹੈਗਾ, ਆਪਣਾ ਬੀ ਹੈਗਾ ਪੀ ਆਰ ਇੱਕ ਸੌ ਅਠਾਈ ਜਿਹੜਾ ਲੱਗਿਆ ਵੱਢਣ ਆਹ ਵਾਲਾ ਅੱਜ। ਤੇ ਦੇਖਦੇ ਕਿੰਨਾ ਕੁ ਝਾੜ ਇਹਦਾ ਨਿਕਲਦਾ। ਫਿਰ ਇਹ ਤੋਂ ਬਾਅਦ ਅਠਾਰਾਂ ਫੁੱਟੀ ਭਰਾਂਗੇ, ਫਿਰ ਨਿਕਲਦੇ ਆ। ਲਓ ਜੀ, ਹੁਣ ਕੱਢਦੇ ਖੇਤ ਚੋਂ ਬਾਹਰ। ਖੇਤ ਗਿੱਲੇ ਆ ਥੋੜੇ ਜਿਹੇ, ਲੀਆਂ ਪੈਂਦੀਆਂ ਆਉਂਦੀਆਂ ਟਰੈਲੀ ਦੀਆਂ, ਤੇ ਬਾਹਰ ਕੱਢ ਕੇ ਭਰਾਉਨੇ ਆ। ਥੋੜੀ ਜਿਹੀ ਰਹਿ ਗਈ ਭਰਨ ਨੂੰ, ਅੱਧੀ ਭਰ ਗਈ, ਅੱਧੀ ਨਾਲੋਂ ਜ਼ਿਆਦੇ ਕੁਛ ਪਰਸੈਂਟ ਰਹਿ ਗਈ ਭਰਨ ਨੂੰ, ਫਿਰ ਇਹ ਬਾਹਰ ਜਾ ਕੇ ਭਰਦੇ ਆ। ਲੱਗੇ ਕੱਢਣ ਟਰੈਲੀ ਖੇਤ ਚੋਂ ਬਾਹਰ। ਅੱਧੀ ਨਾਲੋਂ ਥੋੜੀ ਜਿਹੀ ਜ਼ਿਆਦਾ ਭਰ ਗਈ, ਅੱਧੇ ਕਿਤੇ ਆ ਗਈ ਆ। ਤੇ ਆਪਣਾ ਪੀ ਆਰ ਇੱਕ ਸੌ ਅਠਾਈ ਸੀ, ਪੀ ਆਰ ਇੱਕ ਸੌ ਅਠਾਈ ਦੇ ਨੌ ਖੇਤ ਸੀ ਇਹ ਪੀ ਆਰ ਇੱਕ ਸੌ ਅਠਾਈ ਦੇ, ਤੇ ਭਰ ਜਾਣੀ ਪੂਰੀ ਟਰੈਲੀ ਆਪਣੇ ਨੌ ਖੇਤਾਂ 'ਚ। ਇੱਥੋਂ ਦੇਖਦੇ ਆ, ਬਾਕੀ ਜੇ ਨਾ ਭਰੀ ਤਾਂ ਉੱਧਰ ਭਰਾ ਲਵਾਂਗੇ ਥੋੜੀ ਜਿਹੀ ਪਰਲੇ ਖੇਤਾਂ 'ਚੋਂ। ਲਓ ਜੀ, ਕੱਢ ਲਿਆ ਆ, ਹੁਣ ਖੜੀ ਕਰਦੇ ਆ ਬਾਹਰ। ਲਓ ਜੀ, ਚੱਲਦਾ ਪਹਿਲੇ ਹਾਈ 'ਚ। ਇੱਕੀ ਹਲ ਪਾਇਓ ਆ ਤੇ ਫੋਰ ਬਾਈ ਫੋਰ ਲੱਗਾ ਵਾ। ਬਾਕੀ ਇਧਰ ਵਾਢੀ ਵੀ ਨਾਲ ਨਾਲ ਚੱਲੀ ਜਾਂਦੀ ਆਪਣੇ ਝੋਨੇ ਦੀ।
ਉਹ ਛੱਬੀ ਫੁੱਟ ਅਠਾਈ ਫੁੱਟ ਟਰਾਲਾ ਖੜਾ, ਭਰਨ ਨਾਲ ਆਈ ਸਮਝ ਲਓ। ਨੌ ਖੇਤਾਂ 'ਚ ਉਹ ਭਰ ਜਾਣਾ ਹੁਣ। ਤੇ ਇੱਕ ਅਠਾਰਾਂ ਫੁੱਟੀ ਆ ਭਰੀ ਖੜੀ ਆ, ਇਹ ਵੀ ਜਾਊਗੀ। ਤੇ ਅੱਜ ਕਰ ਦੇਣਾ ਕਹਿੰਦੇ ਲਾਲ ਗਰਮ, ਪੂਰਾ ਖੋਲ ਦੇਣਾ ਇੰਜਣ ਅੱਜ। ਦਸ ਖੇਤ ਬਾਰਾਂ ਬਾਰਾਂ ਖੇਤ ਹੈਗੇ ਆਪਣੇ ਆਹ ਵਾਲੀ ਆਲੂਆਂ ਦੀ ਬਿਜਾਈ ਲਈ ਜਿਹੜੇ ਵਾਹੁਣੇ ਆ, ਅੱਜ ਵਾਹ ਦੇਣੇ ਸਾਰੇ ਇਹਨਾਂ ਦੇ ਵਾਹੁਣੇ ਇੱਕੀ ਵਾਲਾ ਨਾਲ। ਆਹ ਖੇਤ ਵਾਹ ਹੋ ਗਏ ਆਪਣੇ ਤੇ ਹੁਣ ਚੱਲਦੇ ਆ ਆਪਾਂ ਅੱਗੇ ਖੇਤਾਂ, ਜਿੱਧਰੋਂ ਮਸ਼ੀਨ ਚੱਲਦੀ ਆ, ਟਰੈਕਟਰ ਖੜਾ ਆਪਣਾ, ਉਧਰਲੇ ਖੇਤਾਂ 'ਚ ਚੱਲਦੇ ਆ ਹੁਣ ਤੇ ਉਧਰਲੇ ਖੇਤ ਵਾਹੁੰਦੇ ਆ ਜਾ ਕੇ। ਲਓ ਜੀ, ਚੱਲੀ ਜਾਂਦਾ ਵਾਢੀ ਦਾ ਕੰਮ ਵੀ ਨਾਲ ਨਾਲ। ਤੇ ਇੱਧਰ ਵਾਹੀ ਜਾਂਦੇ ਖੇਤ ਆਪਾਂ। ਇੱਕ ਟਰੈਲੀ ਭਰ ਗਈ, ਉਹ ਅਠਾਰਾਂ ਫੁੱਟੀ ਭਰਨੀ ਆ ਹੁਣ ਅੱਜ ਸ਼ਾਮ ਤੱਕ ਮੈਨੂੰ ਲੱਗਦਾ ਭਰ ਜੂਗੀ, ਇਹ ਵੀ ਭਰੀ ਜਾਣੀ ਸ਼ਾਮ ਤੱਕ ਆਲਮੋਸਟ। ਦੂਜੀ ਟਰੈਲੀ ਬਾਕੀ ਦੇਖਦੇ ਆ ਲੈ ਕੇ ਆਉਣੀ ਦੀ ਲੋੜ ਪੈਂਦੀ ਕਿ ਨਹੀਂ। ਪੰਜ ਖੇਤ ਵਾ ਆਪਣੇ, ਤਿੰਨ ਤਿੰਨ ਕੁ ਖੇਤ ਆ ਹੋਣੇ ਇੱਧਰ, ਮਤਲਬ ਧੁਰ ਤੱਕ ਲਾਈਨ ਤਾਂ ਆਪਣੀ ਆ, ਪਰ ਤਿੰਨ ਖੇਤ ਆ ਵੱਢਣੇ, ਦੋ ਖੇਤ ਉਹ ਪਰੇ ਆ, ਉਧਰ ਵੱਢਣੇ ਅੱਜ। ਇਹ ਵੀ ਮੈਨੂੰ ਲੱਗਦਾ ਛੱਬੀ ਆ ਵੀ। ਤੇ ਵੱਢ ਵਾਢੀ ਹੋਈ ਜਾਂਦੀ ਨਾਲ ਨਾਲ ਚੱਲੀ ਜਾਂਦਾ। ਲਓ ਜੀ, ਇੱਧਰ ਦੋ ਖੇਤ ਆਪਣੇ ਵੱਢ ਹੋ ਗਏ ਆ ਤੇ ਤਿੰਨ ਖੇਤ ਆ ਪਰੇ, ਉਹ ਵੱਢਣ ਚੱਲੇ ਆ ਉੱਧਰ। ਹੁਣ ਆਪਾਂ ਪਾਉਣੇ ਆ ਇੱਧਰ ਛੇ ਕੁ ਖੇਤ ਪਾਉਣੇ ਹੋਰ, ਤੇ ਤੇਲ ਥੋੜਾ ਜਿਹਾ ਭਰਾ ਕੇ ਲਿਆਉਣਾ ਪੈਣਾ, ਕੇਰੀ ਪੈਣੀ ਆ ਦੋ ਆਪਾਂ ਤੇਲ ਭਰਾ ਕੇ ਲੈ ਕੇ ਆਉਂਦੇ ਆ। ਤੇ ਵਾਹੀ ਜਾਂਦਾ ਕੰਮ ਚੱਲੀ ਜਾਂਦਾ। ਦੂਜੇ ਮੀਡੀਅਮ 'ਚ ਬਹੁਤ ਸੋਹਣਾ ਚੱਲਦਾ, ਦੂਜਾ ਮੀਡੀਅਮ ਆ ਕੋਈ ਦਬ ਦੂਜੇ ਮੀਡੀਅਮ 'ਚ ਮਾੜਾ ਵੀ ਨਹੀਂ ਦੱਬਦਾ। ਪਹਿਲੇ ਹਾਈ 'ਚ ਮਾੜਾ ਜਿਹਾ ਦੱਬ ਚੱਕਰ ਤੋੜ ਜਾਂਦਾ, ਦੂਜੇ ਮੀਡੀਅਮ 'ਚ ਨਹੀਂ ਤੋੜਦਾ ਚੱਕਰ। ਲਓ ਜੀ, ਵੱਢਣ ਦੇ ਆ ਤੇ ਪੰਜ ਕਿੱਲੇ ਆ ਵੱਢ ਹੋਣ ਲੱਗੇ ਆ, ਚਾਰ ਕਿੱਲਿਆਂ ਦਾ ਮਾਲ ਪੈਣਾ ਏ।
ਚੌਦਾਂ ਕਿੱਲੇ ਵੱਢ ਹੋ ਗਏ, ਛੇ ਵਜੇ ਆ ਹਜੇ। ਚੌਦਾਂ ਕਿੱਲੇ ਵੱਢ ਹੋ ਗਏ ਆਪਣੇ, ਛੇ ਵਜੇ ਆ ਤੇ ਇੱਕ ਟਰੈਲੀ ਹੋਰ ਆਉਂਦੀ ਆ। ਉਹ ਟਰੈਲੀ ਭਰਦੇ ਆ ਅੱਜ, ਦੇਖਦੇ ਆ ਕਿੰਨਾ ਕੁ ਵੱਢ ਹੁੰਦਾ ਟੋਟਲ। ਇਹ ਚ ਹਲਦੀ ਰੋਗ ਜ਼ਿਆਦਾ ਸੀਗਾ, ਦਾਣਾ ਕਾਲਾ ਥੋੜਾ ਜਿਹਾ ਇਹਦਾ। ਆ ਇਹਨਾਂ ਖੇਤਾਂ, ਪੰਜਾਂ ਖੇਤਾਂ 'ਚ ਹਲਦੀ ਰੋਗ ਬਹੁਤ ਸੀਗਾ। ਭਾਈ ਉਹ ਇਹ ਝੋਟੇ ਅੱਠ ਸੌ ਪਚਵੰਜਾ ਪਿੱਛੇ ਅਠਾਰਾਂ ਫੁੱਟੀ, ਇਹ ਵੀ ਚੋਟੀ ਕੱਢ ਵੀ ਭਰ ਕੇ ਲੈ ਕੇ ਜਾਣੀ ਹੈ ਤਾਂ ਚੋਟੀ ਭਰ ਕੇ ਐਨ ਚੋਟੀ ਕੱਢ ਦੇਣੀ ਇਹਦੀ ਪੂਰੀ। ਜਾਂਦੇ ਆ ਲੈ ਕੇ ਉਧਰ, ਲੈ ਕੇ ਆਉਂਦੇ ਸੋਨਾਲੀਕਾ ਸੋਲਿਸ, ਉਹਦੇ ਪਿੱਛੇ ਪਾਈ ਉਹ ਟਰੈਲੀ ਛੋਟੀ ਤੇ ਨਿਕਲਦੇ ਆ ਹੁਣ। ਦੂਆ ਟਰੈਕਟਰ ਆਉਂਦਾ ਪਿਆ ਪਰੇ ਤੇ ਹੁਣ ਆਪਾਂ ਜਾਂਦੇ ਆ ਦੋਹਰ ਪਾਉਣ। ਇਹ ਲਾ ਗਿਆ ਟਰੈਕਟਰ ਦੂਏ 'ਚ, ਨਿਕਲਦੇ ਆ ਫਿਰ ਆਪਾਂ ਦੋਹਰ ਪਾਉਣ, ਇੱਧਰ ਭੱਜੀ ਜਾਣਗੇ। ਲੋ ਜੀ, ਭਰ ਗਿਆ ਟਰਾਲਾ ਅਠਾਰਾਂ ਫੁੱਟਾ ਵੀ ਤੇ ਉਹ ਨਿਕਲਣ ਲੱਗੇ ਘਰ ਨੂੰ। ਆਪਣਾ ਕੰਮ ਹੋ ਜਾਣਾ ਖਤਮ ਹੋਰ ਘੰਟੇ ਡੇਢ ਘੰਟੇ ਚ, ਆਪਾਂ ਵੀ ਨਿਕਲਦੇ ਆ।